ਧੰਨ ਗੁਰੂ ਹਰਗੋਬਿੰਦ ਸਾਹਿਬ ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ, ਕਿੰਨੀ ਉਮਰ ਹੈ ਜੀ? ਸਿਰਫ 11 ਸਾਲ। ਆਖੋ ਸਤਨਾਮ, ਸਿਰਫ 11 ਸਾਲ। ਮੈਂ ਨਾਲ ਨਾਲ ਬੇਨਤੀ ਕਰਦਾ, ਦੂਸਰੀ ਵਾਰ ਜਦੋਂ ਗੁਰਤਾ ਗੱਦੀ ਬਚਪਨ ਵਿੱਚ ਮਿਲੀ, ਉਹ ਹਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ। ਔਰ ਉਹਨਾਂ ਨੇ ਤੇ ਕਮਾਲ ਕਰ ਦਿੱਤੀ, ਜਦੋਂ ਉਹ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ, ਉਹਨਾਂ ਦੀ ਉਮਰ ਹੈ ਕੇਵਲ 5.25 ਸਾਲ। ਔਰ ਜਦੋਂ ਤੀਸਰੀ ਵਾਰ ਗੱਦੀ ਬਚਪਨ ਵਿੱਚ ਆਈ, ਤੇ ਉਹ ਆਈ ਹੈ ਬਾਲਾ ਪ੍ਰੀਤਮ ਸਰਬੰਸ ਦਾਨੀ ਮਰਦੇ ਕਾਮਲ ਸ਼ਮਸ਼ੀਰ ਬਹਾਦਰ ਪੰਥ ਦੇ ਵਾਲੀ ਨੀਲੇ ਦੇ ਸ਼ਾਹ ਸਵਾਰ ਤਾਜਾਂ ਵਾਲੇ ਬਾਜਾਂ ਵਾਲੇ ਰਾਜਾਂ ਵਾਲੇ ਸਾਜਾਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਜਦੋਂ ਉਹਨਾਂ ਨੂੰ ਗੁਰਤਾ ਗੱਦੀ ਮਿਲਦੀ ਹੈ, ਉਮਰ ਕੇਵਲ 9 ਸਾਲ ਹੈ। ਵਾਹਿਗੁਰੂ। ਸਿੱਖੋ, ਮਾਣ ਕਰੋ। ਲੋਕਾਂ ਦੇ ਵਿੱਚ ਤੁਸੀਂ ਦੁਨੀਆ ਵਿੱਚ ਵੇਖੋ, ਬਚਪਨ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਹਲੇ ਮੇਰੇ ਪਰਿਵਾਰ ਦੇ ਮੈਂਬਰ ਕਿੰਨੇ ਨੇ ਤੇ ਕੌਣ ਨੇ। ਬੱਚੇ ਨੂੰ ਇਹ ਨਹੀਂ ਪਤਾ ਹੁੰਦਾ ਜਿਸ ਸਕੂਲ ਵਿੱਚ ਮੈਂ ਜਾਂਦਾ ਉੱਥੇ ਹੁੰਦਾ ਕੀ ਹੈ, ਮੇਰੀ ਫੀਸ ਕੌਣ ਭਰਦਾ ਹੈ, ਮੈਨੂੰ ਰੋਜ਼ੀ ਰੋਟੀ ਕੌਣ ਦੇ ਰਿਹਾ, ਕਿਵੇਂ ਦੇ ਰਿਹਾ, ਕੁਝ ਨਹੀਂ ਪਤਾ। ਬੱਚੇ ਤੋਂ ਆਪਣਾ ਆਪ ਨਹੀਂ ਸਾਂਭਿਆ ਜਾਂਦਾ। ਮੈਂ ਬਹੁਤ ਵਾਰੀ ਬੇਨਤੀ ਕਰਦਾ, ਜਦੋਂ ਬਚਪਨ ਦੀ ਗੱਲ ਚੱਲਦੀ ਹੈ, ਮਾਤਾਵਾਂ ਭੈਣਾਂ, ਆ ਬੇਨਤੀ ਫੇਰ ਇਕਾਗਰਤਾ ਥੋੜ੍ਹੀ ਜਿਹੀ ਬਣਾ ਲਓ, ਜ਼ਰੂਰ ਸੁਣੋ। ਆਪਣੇ ਘਰਾਂ ਦੇ ਵਿੱਚ ਆ ਉਮਰਾਂ ਨੇ, ਆਪਾਂ ਸਾਰੇ ਨਿਕਲ ਕੇ ਆਏ ਹਾਂ, 8, 10, 12 ਸਾਲ। ਜਦੋਂ ਤੁਸੀਂ ਸਵੇਰੇ ਸਵੇਰੇ, ਤੁਹਾਡੇ 'ਚ ਬਹੁਤ ਪਰਿਵਾਰ ਨੇ, ਆਪੋ ਆਪਣੇ ਬੱਚਿਆਂ ਨੂੰ ਅਸੀਂ ਸਕੂਲ ਵੈਨ ਤੱਕ ਛੱਡਣ ਜਾਂਦੇ ਹਾਂ। ਸਭ ਨੇ ਬੱਚਿਆਂ ਦਾ ਬੈਗ ਆਪਣੇ ਬਜ਼ੁਰਗਾਂ ਨੇ, ਮਾਪਿਆਂ ਨੇ ਆਪਣੇ ਮੋਢੇ ਤੇ ਚੁੱਕਿਆ ਹੁੰਦਾ। ਤੇ ਕਦੀ ਪੁੱਛੋ ਵੀ ਤੁਸੀਂ ਬੈਗ ਕਿਉਂ ਚੁੱਕਿਆ, ਤੇ ਕੀ ਜਵਾਬ ਆਉਂਦਾ ਜੀ, ਬੱਚਾ ਛੋਟਾ ਤੇ ਬੈਗ ਭਾਰਾ ਹੈ, ਬੱਚਾ ਛੋਟਾ ਹੈ, ਕਮਜ਼ੋਰ ਹੈ, ਬੈਗ ਦਾ ਭਾਰ ਬਹੁਤ ਹੈ, ਇਸ ਕਰਕੇ ਅਸੀਂ ਚੁੱਕਿਆ। ਚਲੋ ਮੰਨ ਲਿਆ। ਪਰ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ, ਮਹਾਰਾਜ ਨੇ ਇਹ ਨਹੀਂ ਕਿਹਾ ਵੀ ਇਹਦਾ ਭਾਰ ਬਹੁਤ ਹੈ, ਭਾਰ ਨਾ ਪਾਓ, ਬਲਕਿ ਗੁਰੂ ਨੇ ਭਾਰ ਪਾਇਆ। ਤੇ ਕਿੰਨਾ ਪਾਇਆ ਉਹ ਮਾਣ ਕਰੋ। 8 ਸਾਲ, 9 ਸਾਲ, 11 ਸਾਲ ਤੇ 5.25 ਸਾਲ ਦੀਆਂ ਉਹ ਉਮਰਾਂ ਨੇ ਜਿਸ ਉਮਰ ਦੇ ਵਿੱਚ ਮਾਪੇ ਬੱਚਿਆਂ ਨੂੰ ਗੋਦੀ ਚੁੱਕ ਲੈਂਦੇ ਨੇ, ਬੱਚਿਆਂ ਦੇ ਬੈਗ ਚੁੱਕ ਲੈਂਦੇ ਨੇ, ਬੱਚਿਆਂ ਦੀਆਂ ਜ਼ਿੰਮੇਵਾਰੀਆਂ ਚੁੱਕ ਲੈਂਦੇ ਨੇ। ਉਸ ਉਮਰ ਵਿੱਚ ਸਾਡੇ ਗੁਰੂ ਸਾਹਿਬ ਨੇ ਪੂਰੀ ਕੌਮ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੁੱਕੀ ਹੈ, ਪੂਰੀ। ਉਹ ਬੜੀ ਮਾਣ, ਗੁਰੂ ਸਾਹਿਬ ਕੌਮ ਦੀ ਜ਼ਿੰਮੇਵਾਰੀ। ਇੰਨਾ ਕਿੰਨੇ ਕੁ ਤੁਹਾਡੇ ਮੋਢਿਆਂ 'ਚ ਤਾਕਤ ਹੈ ਸਤਿਗੁਰੂ, ਹਿਰਦੇ ਦੀ ਕਿਤਨੀ ਵੱਡੀ ਵਿਸ਼ਾਲਤਾ, ਉਮਰ ਬੜੀ ਨਿੱਕੀ ਹੈ, ਬਾਲ ਵਰੇਸ ਹੋ, ਤੁਸੀਂ ਪੂਰੀ ਕੌਮ ਦਾ ਭਾਰ ਮੋਢਿਆਂ ਤੇ ਚੁੱਕ ਲਿਆ।
ਮਹਾਰਾਜ ਕਹਿੰਦੇ ਇਹ ਮੈਂ ਨਹੀਂ ਚੁੱਕਿਆ, ਇਹ ਉਸ ਮਾਲਕ ਨੇ ਕਿਰਪਾ ਕੀਤੀ ਹੈ, ਮੈਨੂੰ ਚੱਕਣ ਯੋਗ ਬਣਾ ਦਿੱਤਾ। ਜਦੋਂ ਬਣਾ ਦਿੱਤਾ, ਕਹਿੰਦੇ ਕੌਮ ਛੱਡੋ ਨਾ, ਸਾਰੇ ਸੰਸਾਰ ਦਾ ਭਾਰ ਵੀ ਚੁੱਕ ਲਵਾਂਗੇ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਜਦੋਂ ਨੌਵੇਂ ਪਾਤਸ਼ਾਹ ਦਾ ਸਮਾਂ ਆਇਆ, ਜਦੋਂ ਉਹ ਕੁਰਬਾਨੀ ਦਾ ਸਮਾਂ ਆਉਂਦਾ ਹੈ, gurbani ਫਲਦੀ ਹੈ, ਭਗਤੀ ਫਲਦੀ ਹੈ। ਜਦੋਂ ਸਾਰਾ ਹਿੰਦੂ ਸਮਾਜ, ਹਿੰਦੁਸਤਾਨ ਦੇ ਸਾਰੇ ਹਿੰਦੂ ਇਕੱਠੇ ਹੋ ਕੇ ਕਹਿੰਦੇ ਮਹਾਰਾਜ ਸਾਡਾ ਭਾਰ ਵੰਡਾਉਣ ਵਾਲਾ ਕੋਈ ਨਹੀਂ, ਮਰ ਚੱਲੇ ਹਾਂ। ਮਹਾਰਾਜ ਕਹਿੰਦੇ ਫਿਕਰ ਨਾ ਕਰੋ, ਗੁਰੂ ਨਾਨਕ ਦਾ ਘਰ ਹੈ, ਤੁਹਾਡਾ ਭਾਰ ਅੱਜ ਤੋਂ ਬਾਅਦ ਮੈਂ ਚੁੱਕਾਂਗਾ, ਤੁਹਾਡੇ ਤੇ ਆਇਆ ਹੋਇਆ ਕਸ਼ਟ ਅੱਜ ਤੋਂ ਬਾਅਦ ਮੇਰਾ ਹੋਏਗਾ, ਤੁਸੀਂ ਘਰ ਬੈਠੋ, ਤੁਸੀਂ ਨਹੀਂ ਮਰੋਗੇ, ਜੇ ਲੋੜ ਪਈ ਤੇ ਮਰਾਂਗੇ ਵੀ ਅਸੀਂ। ਤੇ ਮਹਾਰਾਜ ਨੇ ਸੀਸ ਦੇ ਕੇ ਹਿੰਦੂ ਬਚਾਏ। ਇਹ ਕਿੱਥੋਂ ਗੱਲਾਂ ਨਿਕਲੀਆਂ? ਇਹ ਨਿਕਲਦੀ ਹੈ ਤਾਕਤ ਨਾਮ ਦੀ। ਇਹ ਨਾਮ ਦੇ ਵਿੱਚੋਂ, ਬਾਣੀ ਵਿੱਚੋਂ, ਉਹਦੀ ਸਿਫਤੋ ਸਲਾਹ ਵਿੱਚੋਂ ਨਿਕਲਦਾ ਹੈ। ਮਹਾਰਾਜ ਕਹਿੰਦੇ ਨੇ ਜਦੋਂ ਤੂੰ ਉਸ ਵੱਡੇ ਨਾਲ ਜੁੜੇਗਾ, ਉਹ ਤੈਨੂੰ ਇੰਨਾ ਵੱਡਾ ਕਰ ਦੇਗਾ ਕਿ ਦੁਨੀਆ ਸਾਰੀ ਚਾਹ ਕੇ ਵੀ ਤੇਰਾ ਅੰਤ ਨਹੀਂ ਪਾ ਸਕੇਗੀ। ਬਚਪਨਾ ਬੜੀ ਵੱਡੀ ਮਾਨਤਾ ਹੈ। ਬਚਪਨਾ ਠੀਕ ਹੈ, ਬਚਪਨ ਦੀ ਇੱਕ ਖੂਬਸੂਰਤੀ ਕੀ ਹੈ? ਬਚਪਨੇ ਦੀ ਖੂਬਸੂਰਤੀ ਹੈ ਜੀ, ਬੱਚਾ ਭੋਲਾ ਹੁੰਦਾ ਹੈ, ਨਿਰਭਉ ਹੈ, ਨਿਰਵੈਰ ਹੈ, ਲੋਭੀ ਨਹੀਂ, ਲਾਲਚੀ ਨਹੀਂ, ਕਪਟੀ ਨਹੀਂ, ਹੰਕਾਰੀ ਨਹੀਂ, ਈਰਖਾ ਨਹੀਂ। ਹੁਣ ਇਹ ਗੁਣ ਪਤਾ ਕਿਹੜੇ ਨੇ? ਇਹ ਉਹ ਗੁਣ ਨੇ ਜਿਹੜੇ ਕਿਸੇ ਬਹੁਤ ਲੰਮੀ ਸਾਧਨਾ ਕਰਨ ਵਾਲੇ, ਭਗਤੀ ਕਰਨ ਵਾਲੇ ਕਿਸੇ ਸਾਧੂ ਸੰਤ ਮਹਾਤਮਾ ਦੇ ਜੀਵਨ ਚ ਆਉਂਦੇ ਨੇ। ਅਸੀਂ ਸਾਧੂ ਸੰਤਾਂ, ਮਹਾਂਪੁਰਸ਼ਾਂ, ਗੁਰੂਆਂ ਦੀ ਵਡਿਆਈ ਕਿਉਂ ਕਰਦੇ ਹਾਂ? ਕਿਉਂਕਿ ਜੀ ਉਹਨਾਂ ਵਿੱਚ ਕੋਈ ਵੈਰ ਵਿਰੋਧ ਨਹੀਂ, ਉਹਨਾਂ ਵਿੱਚ ਲੋਭ ਨਹੀਂ, ਲਾਲਚ ਨਹੀਂ, ਛਲ ਨਹੀਂ, ਕਪਟ ਨਹੀਂ, ਕੋਈ ਬੁਰਾਈ ਨਹੀਂ, ਕੋਈ ਵਿਕਾਰ ਨਹੀਂ। ਤੇ ਬੱਚੇ ਵਿੱਚ ਤੇ ਫਿਰ ਸ਼ੁਰੂ ਤੋਂ ਹੀ ਨਹੀਂ। ਇਸ ਲਈ ਬੱਚਾ ਰੱਬ ਦੇ ਬਹੁਤ ਨੇੜੇ ਮੰਨਿਆ ਗਿਆ। ਅਗਰ ਆਪਾਂ ਮਾਤਾਵਾਂ ਨੂੰ ਫਿਰ ਬੇਨਤੀ ਹੈ, ਤੁਸੀਂ ਆਪਣੇ ਬੱਚੇ ਨੂੰ ਨਿੱਕੀ ਉਮਰ ਦੇ ਵਿੱਚ ਥੋੜ੍ਹਾ ਜਿਹਾ ਵੀ ਧਰਮ ਪੜ੍ਹਾਓਗੇ ਨਾ, ਉਹ ਬਹੁਤ ਛੇਤੀ ਤੇ ਬਹੁਤ ਵੱਡੇ ਰੂਪ ਵਿੱਚ ਪ੍ਰਫੁੱਲਿਤ ਹੋ ਜਾਏਗਾ। ਬੱਚੇ ਦਾ ਹਿਰਦਾ ਬੜਾ ਕੋਮਲ ਹੁੰਦਾ ਹੈ, ਪਰ ਇਹ ਧਿਆਨ ਵਿੱਚ ਰੱਖਿਓ, ਜ਼ਮੀਨ ਬੜੀ ਨਰਮ ਹੈ, ਉਹਦੇ 'ਚ ਜੋ ਪਾਓਗੇ ਬਹੁਤ ਛੇਤੀ ਵੱਧ ਫੁੱਲ ਜਾਣਾ ਹੈ। ਜੇ ਗੁਰੂ ਪਾਓਗੇ ਤੇ ਸਿੱਖੀ ਪਨਪੇਗੀ, ਉਹਨੂੰ ਫੁੱਲ ਲੱਗਣਗੇ, ਉਹਦੇ ਅੰਦਰ ਉਹਦੇ ਗੁਣਾਂ ਨੂੰ ਫੁੱਲ ਲੱਗਣਗੇ ਸੇਵਾ ਦਾ, ਉਪਕਾਰ ਦਾ, ਬੰਦਗੀ ਦਾ, ਲੋਕ ਭਲਾਈ ਦਾ, ਸਰਬੱਤ ਦੇ ਭਲੇ ਦਾ। ਪਰ ਜਿਹੜੇ ਬੀਜ ਅੱਜ ਬਹੁਤੀ ਰੂਪ 'ਚ ਬੀਜੇ ਜਾ ਰਹੇ ਨੇ ਇਸ ਬਚਪਨ ਦੀ ਧਰਤੀ ਦੇ ਉੱਪਰ, ਉਹ ਅੱਜ ਫਿਲਮਾਂ ਦੇ, ਗਾਣਿਆਂ ਦੇ, ਨਾਟਕਾਂ ਦੇ, ਟੀਵੀ ਸੀਰੀਅਲਾਂ ਦੇ ਤੇ ਕਾਰਟੂਨਾਂ ਦੇ। ਮੈਂ ਆਪਣੀ ਅੱਖੀਂ ਵੇਖਿਆ, ਮੇਰੀ ਰਿਸ਼ਤੇਦਾਰੀਆਂ 'ਚ ਵੀ ਬਹੁਤ ਕੁਝ ਹੁੰਦਾ। ਬੱਚੇ ਕਿੱਥੇ ਬੈਠੇ, ਟੀਵੀ ਲਾਇਆ, ਸਾਰਾ ਦਿਨ ਕਾਰਟੂਨ ਚੱਲ ਰਹੇ ਨੇ। ਤੇ ਸੱਚ ਜਾਣਿਓ, ਉਹ ਬੱਚਾ ਵੱਡਾ ਹੋ ਕੇ ਕਾਰਟੂਨ ਹੀ ਬਣ ਜਾਏਗਾ, ਉਹ ਕੌਮ ਦੀ ਛੱਡੋ, ਆਪਣੀ ਜ਼ਿੰਮੇਵਾਰੀ ਵੀ ਨਹੀਂ ਚੱਕ ਪਾਏਗਾ। ਮੁੰਬਈ ਦੇ ਵਿੱਚ ਮੈਨੂੰ ਸਮਾਂ ਮਿਲਿਆ 7-8 ਸਾਲ ਰਹਿਣ ਦਾ, ਗੁਰੂ ਘਰ ਦੇ ਸੈਕਟਰੀ ਨੇ ਜੀ, ਖਿਮਾ ਕਰਿਓ, ਕੁਝ ਗੱਲਾਂ ਕੌੜੀਆਂ ਵੀ ਆ ਜਾਂਦੀਆਂ ਨੇ, ਕਰਨੀਆਂ ਵੀ ਪੈਂਦੀਆਂ ਨੇ, ਸਮੇਂ ਦੀ ਮੰਗ ਵੀ ਹੁੰਦੀ ਹੈ। ਸੈਕਟਰੀ ਨੇ, ਰਿਟਾਇਰਡ ਮਿਲਟਰੀ ਅਫਸਰ ਨੇ, ਉਹਨਾਂ ਦਾ ਬੱਚੇ ਦੀ ਉਮਰ ਹੈ 32 ਸਾਲ, ਪੂਰਾ ਹੱਟਾ ਕੱਟਾ, 6 ਫੁੱਟਾ ਕੱਦ, ਘਰ ਦੇ ਵਿੱਚ ਅਖੰਡ ਪਾਠ ਚੱਲ ਰਿਹਾ, ਉਸ ਕਮਰੇ 'ਚ ਕੋਈ ਨਹੀਂ ਬੈਠਾ। 32 ਸਾਲ ਦਾ ਨੌਜਵਾਨ ਹੱਟਾ ਕੱਟਾ ਬੱਚਾ ਟੀਵੀ ਤੇ ਕਾਰਟੂਨ ਲਾ ਕੇ ਬੈਠਾ ਹੈ ਤੇ ਪਿਓ ਦੇ ਪਿੱਛੇ ਬੈਠਾ, ਉਹ ਵੀ ਦੇਖ ਰਿਹਾ, ਉਹਨੂੰ ਕਹਿ ਨਹੀਂ ਰਿਹਾ ਵੀ ਪਾਠ ਚੱਲਦਾ, ਅੰਦਰ ਬਹਿ ਜਾ। ਕਿਉਂ? ਬਚਪਨ ਤੋਂ ਬੀਜ ਟੀਵੀ ਦਾ, ਕਾਰਟੂਨ ਦਾ ਬੀਜ ਬੀਜ ਦਿੱਤਾ, ਹੁਣ ਉਹੀ ਸਾਰੀ ਉਮਰ ਚੱਲੀ ਜਾਏਗਾ। ਇਹ ਲੋਕ ਕਦੋਂ ਕੌਮ ਦਾ ਭਾਰ ਚੁੱਕਣਗੇ, ਜਿਹਨੂੰ ਆਪਣਾ ਮੂਲ ਹੀ ਭੁੱਲ ਗਿਆ ਵੀ ਮੈਂ ਹਾਂ ਕੀ ਹਾਂ, ਮੈਂ ਕਰ ਕੀ ਰਿਹਾ। ਤਾਂ ਬਚਪਨਾ ਸੰਭਾਲਣਾ ਬੜਾ ਜ਼ਰੂਰੀ ਹੈ। ਬਚਪਨਾ ਬੜਾ ਕੀਮਤੀ ਹੁੰਦਾ, ਬੜਾ ਅਨਮੋਲ ਹੈ। ਤੇ ਜਿਸ ਧਰਤੀ ਤੇ ਆਪਾਂ ਰਹਿੰਦੇ ਹਾਂ, ਇਹ ਪੜਦਾਦੇ ਦੀ ਧਰਤੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਇਹਨਾਂ ਦੇ ਪੜਪੋਤੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਆਪਾਂ ਉਸ ਧਰਤੀ ਦੇ ਬਸ਼ਿੰਦੇ ਹਾਂ ਜਿੱਥੇ ਬਚਪਨ ਨੇ ਸ਼ਹੀਦੀਆਂ ਦਿੱਤੀਆਂ ਤੇ ਉਹਨਾਂ ਦੀ ਸ਼ਹੀਦੀ ਦਾ ਰੰਗ ਬਚਪਨ ਵੀ ਮਾਣ ਰਿਹਾ, ਜਵਾਨੀ ਵੀ ਮਾਣ ਰਹੀ ਹੈ ਤੇ ਬੁਢਾਪਾ ਵੀ ਮਾਣ ਰਿਹਾ ਹੈ। ਜੇ ਉਹ ਸ਼ਹਾਦਤਾਂ ਨਾ ਹੁੰਦੀਆਂ ਬਚਪਨ ਵਿੱਚ, ਸੋਚੋ ਅੱਜ ਅਸੀਂ ਕਿੱਥੇ ਮਾਣ ਕਰਦੇ। ਅੱਜ 50 ਲੱਖ ਦਾ ਇਕੱਠ, 5 ਦਿਨਾਂ ਦੇ ਵਿੱਚ 50 ਲੱਖ ਬੰਦਾ ਉਸ ਧਰਤੀ ਤੇ ਲੰਗਰ ਛਕ ਕੇ ਜਾਂਦਾ ਹੈ। ਤੇ ਇਹ ਬੀਜ ਬੀਜਿਆ ਮਾਂ ਗੁਜਰੀ ਜੀ ਨੇ, ਮਾਤਾ ਜੀਤੋ ਜੀ ਨੇ, ਮਾਤਾ ਸੁੰਦਰੀ ਜੀ ਨੇ, ਮਾਤਾ ਸਾਹਿਬ ਕੌਰ ਜੀ ਨੇ। ਉਹਨਾਂ ਨੇ ਬਚਪਨ ਨੂੰ ਇੰਨਾ ਫਲੀਭੂਤ ਕਰ ਦਿੱਤਾ ਕਿ ਅੱਜ ਨਹੀਂ ਰਹਿੰਦੀ ਦੁਨੀਆ ਤੱਕ ਉਸ ਬਚਪਨ ਦੇ ਚਰਨਾਂ 'ਚ ਦੁਨੀਆ ਨਮਸਕਾਰਾਂ ਕਰਦੀ ਰਹੇਗੀ।